ਚਾਰ ਯਾਰਾਂ ਦੀ ਕਿਤੇ ਅਜਮਾਲੀ ਨੀ ਮਿੱਤਰਾਂ ਦਾ ਨਾਂ ਚੱਲਦਾ, ਜਿੱਥੋਂ ਮਰਜੀ ਵੰਗਾਂ ਚੜਵਾ ਲਈ ਨੀ ਮਿੱਤਰਾਂ ਦਾ ਨਾਂ ਚੱਲਦਾ। ਉਹੀ ਚਿਹਰਾ ਉਹੀ ਅੱਖੀਆਂ, ਪਰ ਤੱਕਣ ਵਾਲੀ ਦੀ ਅੱਖ ਬਦਲੀ। ਸੂਰਜ ਦੁਪਹਿਰੇ ਫਿੱਕਾ ਪਾਉਣ ਵਾਲੀਏ, ਦੱਸ ਕਿੱਥੋਂ ਲੈ ਕੇ ਆਈ ਰੂਪ ਮੰਗ ਕੇ। ਇੰਨੀ ਮੁਸ਼ੱਕਤ ਕਰਨੀ ਪੈਂਦੀ ਸੀ ਦੇਖਣ ਲਈ, ਰਾਤ ਨੂੰ ਪੜ੍ਹਾਈਆਂ ਛੱਡ ਕੇ ਚੋਰੀਆਂ ਕੰਧਾਂ ਟੱਪ ਕੇ ਖੇਤਾਂ 'ਚ ਜਾਣਾ, ਫਿਰ ਕਿਤੇ ਸਾਨੂੰ ਪਿਕਚਰ ਦੇਖਣ ਦਾ ਮੌਕਾ ਮਿਲਦਾ।
ਬਿਲਕੁਲ।
ਵੇ ਮੈਂ ਚਾਦਰ ਕੱਢਦੀ, ਵੇ ਮੈਂ ਚਾਦਰ ਕੱਢਦੀ, ਬੈਠੀ ਦਰਵਾਜ਼ੇ ਪਾਵਾਂ ਮੋਹਰ, ਵੇ ਮੈਂ ਚਾਦਰ ਕੱਢਦੀ। ਅੱਜ ਕੱਲ੍ਹ ਦਾ ਮਾਡਰਨ ਸਟਾਈਲ ਦਾ ਚੱਲ ਰਿਹਾ, ਉਹ ਤੋਂ ਮੈਂ ਥੋੜ੍ਹਾ ਜਿਹਾ ਦੂਰ ਹਾਂ। ਚਾਰ ਯਾਰਾਂ ਦੀ ਕਿਤੇ ਅਜਮਾਲੀ ਨੀ ਮਿੱਤਰਾਂ ਦਾ ਨਾਂ ਚੱਲਦਾ, ਜਿੱਥੋਂ ਮਰਜੀ ਵੰਗਾਂ ਚੜਵਾ ਲਈ ਨੀ ਮਿੱਤਰਾਂ ਦਾ ਨਾਂ ਚੱਲਦਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਦੋ ਪਲ ਬਹਿ ਸਜਣਾ ਵਿੱਚ। ਮੈਂ ਹਾਂ ਪ੍ਰਿਤਪਾਲ ਕੌਰ ਤੇ ਅੱਜ A B P ਸਾਂਝਾ ਦੇ ਵਿੱਚ ਤੁਹਾਨੂੰ ਮਿਲਵਾਉਣ ਵਾਲੇ ਹਾਂ ਇੱਕ ਐਸੇ ਪੰਜਾਬੀ ਗਾਇਕ ਦੇ ਨਾਲ। ਵੈਸੇ ਇੰਟਰੋ ਦੀ ਉਹਨਾਂ ਨੂੰ ਕੋਈ ਜ਼ਰੂਰਤ ਨਹੀਂ ਹੈ, ਪੰਜਾਬਣ ਮੁਟਿਆਰ ਦੀ ਬੜੀ ਹੀ ਆਪਣੇ ਗਾਣੇ ਦੇ ਵਿੱਚ ਉਹਨਾਂ ਨੇ ਤਾਰੀਫਾਂ ਕੀਤੀਆਂ ਨੇ। ਕੌਣ ਹੈ ਉਹ ਔਰ ਕਿੱਦਾਂ ਦਾ ਰਹੇਗਾ ਸਾਡਾ ਅੱਜ ਦਾ ਐਪੀਸੋਡ, ਕਿੰਨੀ ਕਰਾਂਗੇ ਮਸਤੀ ਤੇ ਕਿੰਨਾ ਕੁਝ ਜਾਣਾਂਗੇ ਪੰਜਾਬੀ ਸੱਭਿਆਚਾਰ ਬਾਰੇ, ਆਓ ਤੁਹਾਨੂੰ ਮਿਲਵਾਉਂਦੇ ਹਾਂ ਅੱਜ ਦੇ ਸਿਤਾਰੇ ਦੇ ਨਾਲ।
ਚਾਰ ਯਾਰਾਂ ਦੀ ਕਿਤੇ ਅਜਮਾਲੀ ਨੀ ਮਿੱਤਰਾਂ ਦਾ ਨਾਂ ਚੱਲਦਾ, ਜਿੱਥੋਂ ਮਰਜੀ ਵੰਗਾਂ ਚੜਵਾ ਲਈ ਨੀ ਮਿੱਤਰਾਂ ਦਾ ਨਾਂ ਚੱਲਦਾ, ਜਿੱਥੋਂ ਮਰਜੀ ਵੰਗਾਂ ਚੜਵਾ ਲਈ ਨੀ ਮਿੱਤਰਾਂ ਦਾ ਨਾਂ ਚੱਲਦਾ। ਸਦਰ ਬਾਜ਼ਾਰ ਵਾਲੇ ਜਿੰਨੇ ਨੇ ਬਜਾਜ ਨੀ, ਜੱਟ ਦੀ ਐ ਉਹਨਾਂ ਨਾਲ ਪੈਸੇ ਵਾਲੀ ਸਾਂਝ ਨੀ। ਜਿੱਥੋਂ ਮਰਜੀ ਲਹਿੰਗਾ ਬਣਵਾ ਲਈ ਨੀ ਮਿੱਤਰਾਂ ਦਾ ਨਾਂ ਚੱਲਦਾ, ਜਿੱਥੋਂ ਮਰਜੀ ਵੰਗਾਂ ਚੜਵਾ ਲਈ ਨੀ ਮਿੱਤਰਾਂ ਦਾ ਨਾਂ ਚੱਲਦਾ।
ਸਤਿ ਸ਼੍ਰੀ ਅਕਾਲ ਹਰਜੀਤ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਬਸ ਵਧੀਆ ਜੀ। ਸੋ ਅੱਜ ਅਸੀਂ ਕਰਾਂਗੇ ਹਰਜੀਤ ਹਰਮਨ ਦੇ ਨਾਲ ਖਾਸ ਗੱਲਬਾਤ ਤੇ ਪਤਾ ਕਰਾਂਗੇ ਬਹੁਤ ਸਾਰੇ ਐਸੇ ਰਾਜ਼ ਜੋ ਸ਼ਾਇਦ ਉਹਨਾਂ ਨੇ ਅੱਜ ਤੱਕ ਕਦੀ ਵੀ ਕਿਸੇ ਵੀ ਇੰਟਰਵਿਊ 'ਚ ਨਹੀਂ ਦੱਸੇ ਹੋਣਗੇ। ਠੀਕ ਹੈ ਹਰਜੀਤ ਜੀ?
ਬਿਲਕੁਲ ਜੀ, ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੂੰ ਕਿ ਆਪਣੇ ਦਿਲ ਦੀਆਂ ਪੂਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂ। ਤੇ ਸਭ ਤੋਂ ਪਹਿਲਾਂ A B P ਸਾਂਝਾ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ।
ਤੇ ਬਸ ਫਿਰ ਸ਼ੁਰੂ ਕਰਦੇ ਹਾਂ ਅੱਜ ਦਾ ਇਹ ਸਫ਼ਰ ਔਰ ਪਤਾ ਕਰਦੇ ਹਾਂ ਹੋਰ ਹੀ ਬਹੁਤ ਸਾਰੇ ਪਿਟਾਰੇ ਵਿੱਚ ਕੀ ਪਿਆ ਹੈ ਹਰਜੀਤ ਜੀ ਦੇ, ਉਹ ਜੋ ਤੁਹਾਡੇ ਲਈ ਅੱਗੇ ਲੈ ਕੇ ਆਉਣ ਵਾਲੇ ਨੇ, ਕਰਨ ਵਾਲੇ ਨੇ ਆਪਣੇ ਗਾਣਿਆਂ ਦੇ ਨਾਲ ਮਨੋਰੰਜਨ।
ਸੂਰਜ ਦੁਪਹਿਰੇ ਫਿੱਕਾ ਪਾਉਣ ਵਾਲੀਏ, ਦੱਸ ਕਿੱਥੋਂ ਲੈ ਕੇ ਆਈ ਰੂਪ ਮੰਗ ਕੇ। ਇੰਨੀ ਮੁਸ਼ੱਕਤ ਕਰਨੀ ਪੈਂਦੀ ਸੀ ਦੇਖਣ ਲਈ, ਰਾਤ ਨੂੰ ਪੜ੍ਹਾਈਆਂ ਛੱਡ ਕੇ ਚੋਰੀਆਂ ਕੰਧਾਂ ਟੱਪ ਕੇ ਖੇਤਾਂ 'ਚ ਜਾਣਾ, ਫਿਰ ਕਿਤੇ ਸਾਨੂੰ ਪਿਕਚਰ ਦੇਖਣ ਦਾ ਮੌਕਾ ਮਿਲਦਾ।
ਬਿਲਕੁਲ।
ਵੇ ਮੈਂ ਚਾਦਰ ਕੱਢਦੀ, ਵੇ ਮੈਂ ਚਾਦਰ ਕੱਢਦੀ, ਬੈਠੀ ਦਰਵਾਜ਼ੇ ਪਾਵਾਂ ਮੋਰ, ਵੇ ਮੈਂ ਚਾਦਰ ਕੱਢਦੀ।
ਪਹਿਲਾ ਸਵਾਲ ਮੇਰਾ ਇਹੀ ਹੈ, ਹਮੇਸ਼ਾ ਇੱਕ ਔਰਤ ਦੀ ਖੂਬਸੂਰਤੀ, ਉਹਦੇ ਲਿਬਾਸ, ਪੰਜਾਬੀ ਮੁਟਿਆਰ ਬਾਰੇ ਕਹਿੰਦੇ ਹੋ, ਦਿਮਾਗ 'ਚ ਕੀ ਤੁਹਾਡੇ ਕਿਹੜੀ ਕਿਹੜੀ ਚੀਜ਼ ਰਹਿੰਦੀ ਹੈ?
ਮੈਂ ਸਿੰਗਰਾਂ ਤੇ ਰਾਈਟਰ ਦੀ ਹੁੰਦੀ ਹੈ ਇਹ ਪੈਦਾਇਸ਼ ਹੁੰਦੀ ਹੈ ਜੋ ਗਾਣਾ ਹੁੰਦਾ, ਤੇ ਪ੍ਰਗਟ ਸਿੰਘ ਹੋਰੀ ਲਿਖਦੇ ਆ ਗਾਣੇ, ਤੇ ਅਕਸਰ ਮੈਂ ਕੋਸ਼ਿਸ਼ ਕਰਦਾ ਕਿ ਇਹੋ ਜਿਹੇ ਗਾਣੇ ਗਾਏ ਜਾਣ ਜਿਹੜੇ ਸੱਭਿਆਚਾਰ ਦੇ ਨੇੜੇ ਹੋਣ, ਸਾਡੇ ਰਿਸ਼ਤਿਆਂ ਦੇ ਬੈਠ ਕੇ ਪਰਿਵਾਰ ਦੇ ਵਿੱਚ ਦੇਖੀਏ ਤਾਂ ਸੁਣ ਸਕੀਏ। ਤੇ ਤਾਰੀਫ ਹੈ ਜਿਹੜੀ ਉਹ ਆਟੋਮੈਟਿਕਲੀ ਇਹ ਮੇਰੇ ਨਾਲ ਨਾਲ ਜੁੜੀ ਹੋਈ ਆ। ਮੈਂ ਕਦੇ ਮੇਰੀਆਂ ਜਿੰਨੀਆਂ ਵੀ ਐਲਬਮਸ ਆਈਆਂ, ਕਿਸੇ ਦਾ ਨਾਮ ਮੁੰਦਰੀ, ਕਿਸੇ ਪੰਜੇਬਾਂ, ਕਿਸੇ ਦਾ ਨਾਂ ਝਾਂਜਰ, ਤੇ ਐਦਾਂ।
ਬਿਲਕੁਲ ਉਹੀ ਨਾ ਕਿ ਹਮੇਸ਼ਾ ਇੱਕ ਪੰਜਾਬੀ ਮੁਟਿਆਰ ਦੀ ਖੂਬਸੂਰਤੀ ਨੂੰ, ਉਹਨਾਂ ਦੇ ਆਰਗੂਮੈਂਟਸ, ਉਹਨਾਂ ਨੂੰ ਹਮੇਸ਼ਾ ਇੱਕ ਬਿਆਨ ਕਰਦੀ ਹੈ।
ਬਿਲਕੁਲ ਜੀ। ਤੇ ਕਿਉਂਕਿ ਮੁਟਿਆਰਾਂ ਬਿਨਾਂ ਤਾਂ ਗਾਣਾ ਹੀ ਸਾਰਾ ਅਧੂਰਾ ਲੱਗਦਾ ਸਾਰਾ, ਇਸ ਕਰਕੇ ਮੁਟਿਆਰ ਦੀ ਜਿਹੜੀ ਆ ਗਾਣੇ ਅੱਜ ਤੱਕ ਪਰਮਾਤਮਾ ਵੱਲੋਂ ਲਿਖੇ ਗਏ ਆ ਤੇ ਚੰਗੇ ਲਿਖੇ ਗਏ।
ਹੂੰ ਹੂੰ
ਹੁਣ ਜਿਵੇਂ ਜੱਟੀ ਦਾ ਗਾਣਾ ਆ ਕਿ ਸਾਡੀ ਦਾ ਸਿੱਧੀ ਸਾਦੀ ਜੱਟੀ ਸਾਡੀ, ਪਰੀਆਂ ਤੋਂ ਸੋਹਣੀ, ਅਸੀਂ ਕੀ ਲੈਣਾ ਕਿਸੇ ਦੇ ਮੁੱਖ ਸ਼ਿੰਗਾਰੇ ਤੋਂ ਮਿੱਤਰਾਂ, ਤੇ ਐਦਾਂ ਕੁਦਰਤੀ ਹੁੰਦਾ ਰਹਿੰਦਾ ਮੇਰੇ ਨਾਲ।
ਬਿਲਕੁਲ। ਤੇ ਇੱਕ ਦੋ ਵਾਰ ਦੋ ਬੋਲ ਜ਼ਰਾ ਉਸ ਗਾਣੇ ਦੇ ਵੀ ਸੁਣ ਲਈ ਆਪਾਂ।
ਹਾਂਜੀ ਹਾਂਜੀ।
ਹਾਂਜੀ,
ਸਿੱਧੀ ਸਾਦੀ ਜੱਟੀ ਸਾਡੀ ਪਰੀਆਂ ਤੋਂ ਸੋਹਣੀ, ਪਰੀਆਂ ਤੋਂ ਸੋਹਣੀ, ਅਸੀਂ ਕੀ ਲੈਣਾ ਕਿਸੇ ਦੇ ਮੁੱਖ ਸ਼ਿੰਗਾਰੇ ਤੋਂ ਮਿੱਤਰਾ। ਸਾਡੇ ਪਿੰਡ ਦੇ ਉੱਤੇ ਰੱਬੀ ਨੂਰ ਵਰਸਦਾ ਏ, ਨੂਰ ਵਰਸਦਾ ਏ, ਅਸੀਂ ਕੀ ਲੈਣਾ ਨਕਲੀ ਰੂਪ ਨਿਖਾਰੇ ਤੋਂ ਮਿੱਤਰਾ।
ਬਹੁਤ ਖੂਬਸੂਰਤ। ਪਰ ਜਦੋਂ ਕਿ ਕਿਹਾ ਜਾਂਦਾ ਹੈ ਕਿ ਅੱਜ ਦਾ ਇੱਕ ਬਹੁਤ ਫਾਸਟ ਸਮਾਂ ਆ ਗਿਆ ਹੈ, ਟੈਕਨੋਲੋਜੀਜ਼ ਆ ਗਈਆਂ ਨੇ, ਹੋਰ ਜਿਹੜੇ ਗਾਇਕੀ ਹੈ ਉਹ ਟੈਕਨੋਲੋਜੀ ਤੇ ਬੇਸ ਹੋ ਗਈ ਹੈ, ਜਿੱਦਾਂ WhatsApp ਤੇ Facebook ਤੇ। ਇੱਕ ਵੇਲਾ ਸੀ ਜਦੋਂ ਪੱਤਰ ਚਿੱਠੀਆਂ ਲੋਕੀ ਲਿਖਦੇ ਸੀਗੇ, ਪਰ ਤੁਹਾਡੇ ਜਿਹੜੇ ਗਾਣੇ ਨੇ ਉਹ ਅੱਜ ਵੀ, ਜਿੱਦਾਂ ਤੁਸੀਂ ਕਿਹਾ ਕਿ ਝਾਂਜਰ, ਜੱਟੀ ਦੀ ਖੂਬਸੂਰਤੀ, ਤੁਹਾਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਦੇ ਗਾਣੇ ਗਾਣਾ ਅੱਜ ਦੇ ਟਾਈਮ 'ਚ ਇੱਕ ਹਿੱਟ ਹੋਣ ਲਈ ਜ਼ਰੂਰੀ ਹੈ?
ਬਿਲਕੁਲ ਜੀ। ਗਾਣੇ ਬਿਲਕੁਲ ਹੈ, ਬੇਸ਼ੱਕ ਸਾਇੰਸ ਤਰੱਕੀ ਕਰ ਗਈ ਤੇ ਵਕਤ ਸਮੇਂ ਦੇ ਨਾਲ ਬਦਲਦਾ ਜਾ ਰਿਹਾ ਆ, ਪਰ ਅਸੀਂ ਪੰਜਾਬੀ ਹੋਣ ਦੇ ਨਾਤੇ ਮੈਂ ਅਕਸਰ ਗੱਲ ਕਰਦਾ ਕਿ ਗਾਣਾ ਕੁਛ ਵੀ ਆਵੇ, ਪਰ ਜਦੋਂ ਝਾਂਜਰ
ਹੂੰ
ਤੇ ਫੁਲਕਾਰੀ, ਚਰਖਾ, ਕਾਂ ਬੋਲਦਾ, ਇਹ ਸਾਡੇ ਦਿਲ ਨਾਲ ਜੁੜੇ ਨੇ ਗਾਣਾ। ਜਦੋਂ ਇਹ 'ਤੇ ਕੋਈ ਚੰਗਾ ਲਿਖਿਆ ਤੇ ਗਾਇਆ ਜਾਵੇ ਤਾਂ ਹਿੱਟ ਹੁੰਦਾ ਪੱਕਾ। ਮੇਰੇ ਅੱਜ ਤੱਕ ਦਾ ਇਹ ਰਿਹਾ ਐਕਸਪੈਰੀ ਤਜਰਬਾ ਰਿਹਾ, ਤੇ ਇਸ ਕਰਕੇ ਜਿਹੜੇ ਮੇਰੇ ਗਾਣੇ ਆ, ਮੈਂ ਤਾਂ ਬੇਸਿਕਲੀ ਅੱਜ ਤੱਕ ਜਿੱਦਾਂ ਗਾਣੇ ਗਾਏ ਕੋਲੋਂ ਲੰਘਦੀ ਪੰਜੇਬਾਂ ਛਣਕਾਂ ਵੀ ਜਾਣ ਕੇ ਪਤਾ ਨਹੀਂ ਮੈਨੂੰ ਸੋਹਣੇ ਲੱਗਦੇ, ਤੇ ਉੱਦਾਂ ਦੀ ਉਹ ਮੇਰੀ ਇਹ ਲੜੀ ਜਿਹੜੀ ਗਾਣਿਆਂ ਦੀ ਚੱਲਦੀ ਆ ਰਹੀ ਹੈ।
ਤੇ ਤੁਹਾਨੂੰ ਜਿਹੜੇ ਬਾਕੀ, ਜਿੱਦਾਂ ਮੈਂ ਗੱਲ ਕਰ ਰਹੀ ਨਾ ਕਿ ਦੌਰ ਹੈਗਾ, ਜੋ ਦੌਰ ਚੱਲ ਰਿਹਾ ਹੈ, ਤੁਹਾਡਾ ਜੀ ਨਹੀਂ ਕਰਦਾ ਕਿ ਮੈਂ ਉਸ ਦੌਰ ਦੇ ਵਿੱਚ ਥੋੜਾ ਹਿਪ ਹੌਪ ਜਾਂ ਫਿਰ ਥੋੜਾ ਕਲਾਸਿਕ, ਕਿਉਂਕਿ ਸਭ ਲੋਕ ਅੱਜ ਕੱਲ੍ਹ ਕੋਈ ਬੜਾ ਸਿਤਾਰਾ ਹੋਇਆ ਛੋਟਾ ਸਿਤਾਰਾ, ਹਰ ਕੋਈ ਐਕਸਪੈਰੀਮੈਂਟਸ ਵੱਲ ਵੱਧ ਰਿਹਾ ਹੈ।
ਹਾਂਜੀ ਬਿਲਕੁਲ ਜੀ। ਮੇਰੇ ਖਿਆਲ ਦੇ ਵਿੱਚ ਮੈਂ ਸ਼ਬਦ ਉਹੀ ਨੇ ਅੱਜ ਤੱਕ ਦੇ, ਉਹੀ ਗਾਣੇ ਆ, ਪਰ ਮਿਊਜ਼ਿਕ ਦੇ ਵਿੱਚ ਚੇਂਜ ਆਉਂਦੀ ਜਾਂਦੀ ਆ, ਤੇ ਉਹ ਵੀ ਅਸੀਂ ਚੰਗੀ ਗੱਲ ਆ, ਜਦੋਂ ਵੀ ਮਿਊਜ਼ਿਕ ਚੇਂਜ ਹੁੰਦਾ ਸਾਨੂੰ ਵੀ ਚੰਗਾ ਲੱਗਦਾ। ਪਰ ਮੈਂ ਜਿਹੜੇ ਗਾਣੇ ਆਪਣੇ ਇੱਦਾਂ ਹੀ ਬੇਸ ਰੱਖਣਾ ਚਾਹੁੰਦਾ ਕਿ ਆਪਣੀ ਜਿਹੜੀ ਸੱਭਿਆਚਾਰ ਦੇ ਨਾਲ ਜੁੜੇ ਜੇ ਰਹਿਣ, ਤੇ ਜਿਹੜਾ ਅੱਜ ਕੱਲ੍ਹ ਦਾ ਮਾਡਰਨ ਸਟਾਈਲ ਦਾ ਚੱਲ ਰਿਹਾ ਉਹ ਤੋਂ ਮੈਂ ਥੋੜ੍ਹਾ ਜਿਹਾ ਦੂਰ ਹਾਂ।
ਬਿਲਕੁਲ। ਹੋਰ ਵੀ ਪਤਾ ਕਰਦੇ ਹਾਂ ਕਿ ਹਰਜੀਤ ਹਰਮਨ ਨੂੰ ਕੀ ਪਸੰਦ ਹੈ। ਵੈਸੇ ਉਹਨਾਂ ਨੇ ਇਹ ਤਾਂ ਕਹਿ ਦਿੱਤਾ ਹੈ ਕਿ ਉਹ ਆਪਣੇ ਪੰਜਾਬੀ ਸੱਭਿਆਚਾਰ ਨੂੰ ਇਸੇ ਤਰ੍ਹਾਂ ਅੱਗੇ ਵਧਾਉਂਦੇ ਰਹਿਣਗੇ। ਜ਼ਰਾ ਹੋਰ ਦੋ ਚਾਰ ਗੱਲਾਂ ਕਰ ਲੈਂਦੇ ਹਾਂ, ਹੋਰ ਦੋ ਚਾਰ ਗਾਣੇ ਸੁਣ ਲੈਂਦੇ ਹਾਂ, ਤਦ ਤੱਕ ਤੁਸੀਂ ਸੁਣੋ ਹਰਜੀਤ ਹਰਮਨ ਦਾ ਇਹ ਜੱਟੀ ਟਰੱਕ।
ਸਾਧਾਂ ਵਰਗੇ ਯਾਰ ਸਾਡੇ ਜੋ ਖੇਤੀ ਕਰਦੇ ਨੇ, ਖੇਤੀ ਕਰਦੇ ਨੇ, ਬਹੁਤੇ ਖੁਸ਼ ਨੇ ਰਹਿੰਦੇ ਸੇਠ ਹੰਕਾਰੇ ਤੋਂ ਮਿੱਤਰਾ। ਦਾਲ ਹਾਰੇ ਦੀ ਮਿੱਤਰੋ ਬਣੀ ਸੁਆਦੀ ਲੱਗਦੀ ਏ, ਸੁਆਦੀ ਲੱਗਦੀ ਏ, ਦੱਸ ਅਸੀਂ ਕੀ ਲੈਣਾ ਚਿਕਨ ਕਰਾਰੇ ਤੋਂ ਮਿੱਤਰਾ।
ਹਰਜੀਤ ਜੀ, ਜੱਟੀ ਗਾਣੇ ਨੂੰ ਤਾਂ ਬੇਹੱਦ ਪਿਆਰ ਮਿਲ ਹੀ ਗਿਆ ਹੈ, ਲੋਕਾਂ ਨੇ ਬੜਾ ਪਸੰਦ ਕੀਤਾ ਔਰ ਖਾਸ ਕਰਕੇ ਮੁਟਿਆਰਾਂ ਨੇ, ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਗਾਣੇ ਆਉਂਦੇ ਉਹ ਜੋ ਤੁਸੀਂ ਅਸੀਂ ਹੁਣ ਗੱਲ ਕਰ ਰਹੇ ਸੀਗੇ ਕਿ ਉਹੀ ਜੀਨ ਔਰ ਤੇਰੇ ਇਹ ਸਭ ਚੀਜ਼ਾਂ ਹੈ ਨਾ, ਉਸ ਗਾਣੇ ਨੂੰ ਬੇਹੱਦ ਪਸੰਦ ਕੀਤਾ ਗਿਆ।
ਹਾਂਜੀ, ਮੁਟਿਆਰਾਂ ਨੇ। ਬਿਲਕੁਲ
ਤੁਹਾਡੀ ਇਸ ਐਲਬਮ ਦੇ ਵਿੱਚ ਹੋਰ ਵੀ ਬਹੁਤ ਸਾਰੇ ਸਿਤਾਰੇ ਸੀਗੇ ਜਿਹੜੀ ਕੋਲੈਬ ਸੀਗੀ,
ਬਿਲਕੁਲ ਜੀ, ਜਿੱਦਾਂ ਹੁਣ ਗੱਲ ਚੱਲਦੀ ਹੈ ਕਿ ਸਿੰਗਲ ਟਰੈਕ ਹੈ, ਮੇਰਾ ਕੋਈ ਸਿੰਗਲ ਟਰੈਕ ਮੈਂ ਨਹੀਂ ਕਹਿ ਸਕਦਾ, ਮੇਰਾ ਸਿੰਗਲ ਹੋ ਸਕਦਾ ਹੈ, ਪਰ ਪੂਰੀ ਐਲਬਮ ਰਿਲੀਜ਼ ਹੋਈ ਹੈ, ਟੀ ਸੀਰੀਜ਼ ਕੰਪਨੀ ਨੇ ਕੀਤੀ ਹੈ ਤੇ ਇਹਦਾ ਨਾਂ ਹੈ ਫੋਕ ਕੋਲੈਬੋਰੇਸ਼ਨ ਦੇ ਵਿੱਚ ਮਿਸ ਪੂਜਾ, ਮੈਂ, ਰਵਿੰਦਰ ਗਰੇਵਾਲ, ਨਿਸ਼ਾਨ ਭੁੱਲਰ, ਦੀਪਕ ਢਿੱਲੋਂ ਤੇ ਬਿੰਦਰ ਸੰਧੂ, ਅਤੁਲ ਸ਼ਰਮਾ ਜੀ ਦਾ ਸੰਗੀਤ ਹੈ ਤੇ ਸਾਰੇ ਗਾਣੇ ਇਹ ਪ੍ਰਗਟ ਸਿੰਘ ਹੋਰਾਂ ਨੇ ਲਿਖਿਆ। ਤੇ ਉਹਦੇ ਵਿੱਚੋਂ ਮੇਰਾ ਇੱਕ ਗੱਟੀ ਜਿਹੜਾ ਗਾਣਾ ਸ਼ੂਟ ਕਰਕੇ ਲੈ ਕੇ ਤੇ ਅਗਲਾ ਇੱਕ ਹੋਰ Song ਹੈ ਮੇਲਾ, ਉਹ ਵੀ ਮੈਂ ਦੇਖ ਰਿਹਾ, ਟਰਾਈ ਕਰਦਾ ਕਿ ਮੈਂ ਜਲਦੀ ਉਹਨੂੰ ਸ਼ੂਟ ਕਰਕੇ ਚੈਨਲ ਤੇ ਲੈ ਕੇ ਆਵਾਂ।
ਤੇ ਤੁਹਾਡਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ? Because ਜਿਹੜੇ ਜਿੰਨੇ ਵੀ ਸਿੰਗਰਾਂ ਤੁਸੀਂ ਨਾਂ ਲਿੱਤੇ, ਜਿੰਨੇ ਵੀ ਗਾਇਕ ਹੈਗੇ ਨੇ, ਉਹ ਸਾਰੇ ਫੋਕ ਗਾਉਂਦੇ ਨੇ ਜਾਂ ਫਿਰ ਉਹ ਇਸੇ ਤਰ੍ਹਾਂ ਦੇ ਜੌਨਰ 'ਚ ਰਹਿੰਦੇ ਨੇ।
ਹਾਂਜੀ
ਤੁਹਾਡਾ ਉਹਨਾਂ ਤੋਂ ਕੋਈ ਪਸੰਦੀਦਾ ਗੀਤ, ਜਿਵੇਂ ਮਿਸ ਪੂਜਾ ਹੋ ਗਏ ਜਾਂ ਬਾਕੀ ਕੋਈ ਹੋਰ, ਤੁਹਾਡਾ ਕੋਈ ਪਸੰਦੀਦਾ ਗੀਤ ਹੋਏ ਉਹਨਾਂ ਵਿੱਚ
ਹਾਂ, ਰਵਿੰਦਰ ਗਰੇਵਾਲ ਦਾ ਸੀਗਾ
ਕਿਹੜਾ?
ਉਹੀ ਚਿਹਰਾ ਉਹੀ ਅੱਖੀਆਂ ਪਰ ਤੱਕਣ ਵਾਲੀ ਦੀ ਅੱਖ ਬਦਲੀ,
ਉਹੀ ਚਿਹਰਾ ਉਹੀ ਹਾਸਾ, ਪਰ ਹੱਸਣ ਵਾਲੀ ਦੀ ਅੱਖ ਬਦਲੀ, ਪਰ ਹੱਸਣ ਵਾਲੀ ਦੀ ਅੱਖ ਬਦਲੀ,
ਐਦਾਂ ਸੀ ਉਹਦੀ ਚੇਂਜ ਦਾ ਗਾਣਾ ਸੀ, ਉਹ ਵੀ ਸ਼ੂਟ ਹੋ ਕੇ ਲੱਗਿਆ ਤੇ ਮੈਨੂੰ ਚੰਗਾ ਲੱਗਦਾ। ਤੇ ਸਾਰੇ ਪ੍ਰਗਟ ਉਹਨਾਂ ਨੇ ਲਿਖਿਆ ਤੇ ਮੈਨੂੰ ਮੇਰਾ ਗੀਤਕਾਰ ਹੈ ਤੇ ਮੈਨੂੰ ਤਾਂ ਸਾਰੀ ਜਿਹੜੇ ਗਾਣੇ ਆ ਉਸ ਐਲਬਮ ਦੇ ਜਿਹੜੇ ਵਧੀਆ ਲੱਗਦੇ ਆ।
ਪਰ ਤੱਕਣ ਵਾਲੀ ਦੀ ਅੱਖ ਬਦਲੀ।
ਕੀ ਤੁਸੀਂ ਅਗਰ ਗੱਲ ਕੀਤੀ ਜਾਵੇ ਤੁਹਾਡੀ ਅਦਾਕਾਰੀ ਦੀ, ਤੁਹਾਡੀ ਦੋ ਤਿੰਨ ਫਿਲਮਾਂ ਜਿਹੜੀਆਂ ਆਈਆਂ ਨੇ ਜਿਸ ਵਿੱਚ ਤੁਸੀਂ ਦੋ ਅਪੀਅਰੈਂਸ ਦਿੱਤੀ ਹੈ, ਗੈਸਟ ਅਪੀਅਰੈਂਸ ਦਿੱਤੀ ਹੈ, ਤੁਸੀਂ ਅਸੀਂ ਐਕਟਿੰਗ ਵੱਲ ਗਏ। ਅੱਜ ਕੱਲ੍ਹ ਸਾਰੇ ਹੀ ਜਿੰਨੇ ਵੀ ਪੰਜਾਬੀ ਗਾਇਕ ਨੇ ਉਹ ਐਕਟਰ ਬਣ ਬਣ ਰਹੇ ਨੇ, ਤੇ ਤੁਸੀਂ ਹੁਣ ਦੱਸੋ, ਤੁਸੀਂ ਅੱਗੇ ਤੁਹਾਨੂੰ ਲੋਕ ਜਿੰਨਾ ਪਿਆਰ ਤੁਹਾਨੂੰ ਗਾਇਕੀ 'ਚ ਦਿੰਦੇ ਨੇ, ਤੁਸੀਂ ਚਾਹੁੰਦੇ ਹੋ ਕਿ ਤੁਸੀਂ ਐਕਟਿੰਗ ਵੀ ਕਰਨ?
ਬਿਲਕੁਲ ਜੀ, ਬਿਲਕੁਲ ਜੀ। ਐਕਟਿੰਗ ਮੇਰਾ ਕੋਈ ਸ਼ੌਕ ਤਾਂ ਨਹੀਂ ਸੀ ਕਿ ਮੈਂ ਸ਼ੌਕੀਆ ਤੌਰ ਤੇ ਸੱਚੋ ਕੀਤੀ, ਵੈਸੇ ਮੈਂ ਆਉਣਾ ਨਹੀਂ ਇਸ ਲਾਈਨ ਦੇ ਨਾਲ, ਮੈਂ ਗਾਇਕੀ ਦੇ ਵਿੱਚ ਹੀ ਬੜਾ ਠੀਕ ਹਾਂ। ਤੇ ਬੱਬੂ ਮਾਨ ਉਹਨਾਂ ਨਾਲ ਕੀਤੀ ਦੇਸੀ ਰੋਮੀਓ ਪਿਕਚਰ, ਉਹ ਬਣ ਰਹੀ ਸੀ, ਮੈਂ ਵੀ ਉੱਥੇ ਚਲਿਆ ਗਿਆ।
ਹਾਂਜੀ ਹਾਂਜੀ
ਉਹ ਕਹਿੰਦੇ ਵੀ ਇੱਦਾਂ ਰੋਲ ਆ ਤੇ ਮੈਂ ਕਿਹਾ ਵੀ ਚਲੋ ਫਨ ਕਰਕੇ ਦੇਖਦੇ ਆ ਵੀ ਕਿੱਦਾਂ ਦਾ ਤਜਰਬਾ, ਪਰ ਉਹ ਠੀਕ ਰਿਹਾ, ਬਹੁਤ ਵਧੀਆ ਰਿਹਾ। ਇੱਕ ਪਿਕਚਰ ਹੋਰ ਕੀਤੀ ਮੋਗਾ ਟੂ ਮੈਲਬੌਰਨ, ਉਹ ਵੀ ਰਿਲੀਜ਼ ਹੋ ਜਾਣੀ ਆ ਜਲਦੀ, ਉਹ 'ਚ ਰਵਿੰਦਰ ਗਰੇਵਾਲ ਤੇ ਭਗਵੰਤ ਮਾਨ, ਮੈਂ ਤਿੰਨੇ ਆ, ਉਹ ਵੀ ਅੱਛੀ ਬਣੀ।
ਹਾਂਜੀ।
ਪਰ ਮੈਂ ਕੋਸ਼ਿਸ਼ ਕਰੂੰਗਾ ਕਿਸੇ ਚੰਗੇ ਵਿਸ਼ੇ ਤੇ ਕਿਤੇ ਮੌਕਾ ਮਿਲਿਆ ਤਾਂ ਮੈਂ ਬਣਾਊਂਗਾ, ਪਰ ਬਹੁਤਾ ਮੈਂ ਫਿਲਮਾਂ ਦੀ ਆਫਰਸ ਆਈਆਂ ਪਰ ਮੈਨੂੰ ਠੀਕ ਨਹੀਂ ਲੱਗਿਆ, ਇਸ ਕਰਕੇ ਮੈਂ ਕੀਤੀਆਂ ਨਹੀਂ ਜ਼ਿਆਦਾ।
ਤੇ ਅੱਜ ਦਾ ਪੰਜਾਬੀ ਸਿਨੇਮਾ ਬਾਰੇ ਕੀ ਕਹਿਣਾ ਚਾਹੋਗੇ, ਕਿਉਂਕਿ ਉਹ ਵੱਧਦਾ ਜਾ ਰਿਹਾ ਇਨ ਟਰਮਸ ਆਫ?
ਤੇ ਵਧੀਆ, ਮੈਂ ਜਦੋਂ ਮਤਲਬ ਛੋਟਾ ਹੁੰਦਾ ਸੀਗਾ, ਬਚਪਨ ਦੀਆਂ ਗੱਲਾਂ ਕਰਾਂ ਤੇ ਉਦੋਂ ਪੰਜਾਬੀ ਸਿਨੇਮੇ ਦੇ ਵਿੱਚ ਵਰਿੰਦਰ, ਸਤੀਸ਼ ਕੌਲ, ਯੋਗਰਾਜ, ਇਹਨਾਂ ਦੀਆਂ ਮੂਵੀਆਂ ਸੀ ਬੜੇ ਚਾਅ ਨਾਲ ਖੇਤਾਂ ਦੇ ਵਿੱਚ ਦੇਖਣ ਜਾਂਦੇ, ਜਿੰਨੇ ਪਿੰਡਾਂ ਦੇ ਨਾਲ ਮੇਰੇ ਹਾਣੀ ਹੋਣਗੇ, ਉਹਨਾਂ ਨੂੰ ਪਤਾ ਵੀ ਕਿੰਨੀ ਮੁਸ਼ੱਕਤ ਕਰਨੀ ਪੈਂਦੀ ਸੀ ਦੇਖਣ ਲਈ, ਰਾਤ ਨੂੰ ਪੜ੍ਹਾਈਆਂ ਛੱਡ ਕੇ ਚੋਰੀਆਂ ਕੰਧਾਂ ਟੱਪ ਕੇ ਖੇਤਾਂ 'ਚ ਜਾਣਾ, ਫਿਰ ਕਿਤੇ ਸਾਨੂੰ ਪਿਕਚਰ ਦੇਖਣ ਦਾ ਮੌਕਾ ਮਿਲਦਾ।
ਬਿਲਕੁਲ,
ਪੰਗਾ ਇਹ ਹੁੰਦਾ ਸੀ, ਉਹਨੂੰ ਵੀ ਸੀ ਆਰ ਕਹਿੰਦੇ ਸੀ, ਲੈ ਕੇ ਆਉਂਦੇ ਸੀ ਜਿਨ੍ਹਾਂ ਦੇ ਕੋਈ ਵਿਆਹ ਹੋਇਆ ਹੁੰਦਾ ਸੀ ਕਿਰਾਏ ਤੇ, ਉਹ ਪਹਿਲਾਂ ਆਪਣੀ ਮੂਵੀ ਲਾਉਂਦੇ ਸੀ ਵਿਆਹ ਵਾਲੀ।
ਹਾਂਜੀ,
ਸਾਨੂੰ ਸਾਨੂੰ ਇਹ ਹੁੰਦਾ ਸੀ ਇਹ ਆਪਣੀ ਕਿਉਂ ਦੇਖੀ ਜਾਂਦੇ ਨੇ ਬਾਰਾਂ ਵਜੇ, ਵੀ ਆਪਣਾ ਛੱਡੋ ਤੁਸੀਂ ਸਾਡਾ। ਉਹ ਗੱਲਾਂ ਵੀ ਯਾਦ ਆਉਂਦੀਆਂ। ਤੇ ਉਸ ਤੋਂ ਬਾਅਦ ਜਿਹੜਾ ਪੰਜਾਬੀ ਥੀਏਟਰ ਆ ਅਲੋਪ ਹੋਇਆ ਬਿਲਕੁਲ, ਮਤਲਬ ਨੀਵੇਂ ਪੱਧਰ ਦੀਆਂ ਫਿਲਮਾਂ ਬਣੀਆਂ।
ਹੂੰ
ਤੇ ਫਿਰ ਹਰਭਜਨ ਮਾਨ ਉਹਨਾਂ ਨੇ ਜੀ ਆਇਆਂ ਜਿੱਦਾਂ ਕੀਤੀ ਤੇ ਉਦੋਂ ਵਧੀਆ।
ਬਿਲਕੁਲ,
ਤੇ ਹੁਣ ਤਾਂ ਬੜਾ ਸਕੋਪ ਆ ਹਰ ਥਾਂ ਤੇ, ਦਿੱਲੀ ਤੱਕ ਜਿੱਥੇ ਜਾਂਦੇ ਆ, ਜਿੱਥੇ ਜਿੱਥੇ ਪੰਜਾਬੀ ਰਹਿੰਦੇ ਤੇ ਪੰਜਾਬੀ ਫਿਲਮਾਂ ਰਿਲੀਜ਼ ਹੁੰਦੀਆਂ ਨੇ। ਇਹ ਸਾਡੇ ਲਈ ਮਾਣ ਵਾਲੀ ਗੱਲ ਆ ਪੰਜਾਬੀ ਹੋਣ ਦੇ ਨਾਤੇ, ਕਿਉਂਕਿ ਜਿਹੜੀ ਮਾਂ ਬੋਲੀ ਦੀਆਂ ਪੰਜਾਬੀ ਫਿਲਮਾਂ ਹੀ ਨਹੀਂ ਬਣਦੀਆਂ ਤਾਂ ਉਹਦੇ ਉੱਤੇ ਫਿਰ ਆਪਾਂ ਨੂੰ ਫਖਰ ਨਹੀਂ ਹੋ ਸਕਦਾ।
ਤੇ ਬਿਲਕੁਲ ਅੱਜ ਕੱਲ੍ਹ ਤਾਂ ਪੰਜਾਬੀ ਗਾਣੇ, ਹਿੰਦੀ ਫਿਲਮ ਦੇ ਵਿੱਚ ਇੱਕ ਪੰਜਾਬੀ ਗਾਣਾ ਤਾਂ ਬਹੁਤ ਹੀ ਆਮ ਹੋ ਗਿਆ ਕਿ ਉਹ ਹੋਣਾ ਹੀ ਹੋਣਾ ਹੈ।
ਹਾਂਜੀ ਬਿਲਕੁਲ ਜੀ, ਬਿਲਕੁਲ।
ਬਿਲਕੁਲ। ਅੱਛਾ, ਪੰਜਾਬੀ ਸਿਨੇਮਾ ਦੀ ਅਸੀਂ ਗੱਲ ਕਰ ਰਹੇ ਹਾਂ ਹਰਜੀਤ ਜੀ, ਤੁਹਾਡੀ ਅੱਜ ਦੇ ਟਾਈਮ 'ਚ ਅਸੀਂ ਫਿਲਮ ਕੋਈ ਦੇਖੀ ਹੋਣੀ ਪੰਜਾਬੀ ਫਿਲਮ ਜਿਹੜੀ ਤੁਹਾਨੂੰ ਬੇਹੱਦ ਪਸੰਦ ਹੋਵੇ?
ਮੈਂ ਪੰਜਾਬ ਉੱਨੀ ਸੌ ਚੁਰਾਸੀ ਦੇਖੀ ਆ ਮੈਂ ਕਾਫੀ, ਕੈਰੀ ਔਨ ਜੱਟਾ ਜੀ ਸਾਰੀਆਂ ਮੈਂ ਦੇਖਦਾ ਰਹਿਣਾ ਜਿੰਨੀਆਂ ਵੀ ਆ।
Because ਹੁਣ ਤਾਂ ਬਹੁਤ ਸਾਰੀ,
ਪੰਜਾਬ ਉੱਨੀ ਸੌ ਚੁਰਾਸੀ ਵਾਲੀ ਜਿੱਦਾਂ ਆਈ ਫਿਲਮ ਦੀ ਮੇਕਿੰਗ ਬਹੁਤ ਅੱਛੀ ਸੀਗੀ ਤੇ ਮੈਂ ਇੱਦਾਂ ਵੀ ਉੱਠ ਕੇ ਗਈ ਨਹੀਂ, ਮੇਰਾ ਦਿਲ ਕਰੀ ਗਿਆ ਵੀ ਦੇਖੀ ਜਾਵਾਂ। ਤੇ ਇਹ ਸਟੋਰੀ 'ਤੇ ਡਿਪੈਂਡ ਕਰਦਾ ਕਿ ਪਿਕਚਰ ਨੂੰ ਕਿੱਦਾਂ ਡਾਇਰੈਕਟਰ ਡਾਇਰੈਕਟ ਕਰਦਾ, ਉਹੀ ਕਾਮਯਾਬ ਆ ਪਿਕਚਰ ਵੀ ਬੰਦਾ, ਕਿਉਂਕਿ ਸਟੋਰੀਆਂ ਤਾਂ ਸਾਰੀਆਂ ਬਣਾਉਟੀ ਪਣੀ ਹੁੰਦਾ, ਪਿਕਚਰ ਦੀ ਲੀਕੀ ਗਈ ਹੁੰਦੀ ਆ, ਕੋਈ ਸੱਚਾਈ ਦੇ ਨੇੜੇ ਵੀ ਹੁੰਦੀ ਆ। ਪਰ ਇਹ ਹੁੰਦੀ ਆ ਪਿਕਚਰ ਦਾ ਮਕਸਦ ਹੁੰਦਾ ਕਿ ਮਨੋਰੰਜਨ ਕਰਨਾ, ਕਿ ਬੰਦਾ ਉਹਦੇ ਨਾਲੋਂ ਟੁੱਟੇ ਨਾ, ਉੱਠ ਕੇ ਨਾ ਜਾਵੇ। ਤੇ ਕਾਫੀ ਫਿਲਮਾਂ ਜਿਹੜੀਆਂ ਪਿੱਛੇ ਸਕਸੈਸ ਹੋਈਆਂ ਨੇ, ਚੰਗੀ ਸਫਲਤਾ ਮਿਲੀ ਹੈ ਤੇ ਦੇਖਣ ਯੋਗ ਹੈ ਉਹ।
ਤੁਸੀਂ ਕਿਹਾ ਕਿ ਰਾਈਟਰ ਦੀ ਇੱਕ ਜਿਹੜੀ ਹੈ ਕਿ ਰਾਈਟਰ ਦਾ ਵੀ ਬਹੁਤ ਬੜਾ ਰੋਲ ਹੁੰਦਾ ਉਹਦੇ ਵਿੱਚ ਉਹ ਵੀ।
ਹਾਂਜੀ,
ਤੁਸੀਂ ਜਿੱਦਾਂ ਹੁਣ ਪ੍ਰਗਟ ਸਿੰਘ, ਤੁਸੀਂ ਕਿੰਨਾ ਲਿਖਦੇ, ਉਹਨਾਂ ਦੇ ਹੀ ਲਿਖੇ ਤੇ ਪੜ੍ਹਦੇ ਹੋ, ਤੁਸੀਂ ਕੁਝ ਆਪ ਕਦੇ ਲਿਖਿਆ ਇੱਦਾਂ ਦਾ?
ਨਹੀਂ ਮੈਂ ਲਿਖ ਲੈਂਦਾ ਥੋੜ੍ਹਾ ਬਹੁਤਾ, ਪਰ ਮੈਨੂੰ ਇੰਨਾ ਨਹੀਂ ਆਉਂਦਾ, ਬਾਬੇ ਨੇ ਗਾਉਣ ਜੋਗਾ ਹੀ ਛੱਡਿਆ ਮੈਨੂੰ ਤਾਂ। ਉਹ ਪ੍ਰਗਟ ਹੋਰੀ ਮੇਰੀ ਕਲਮ ਹੈ, ਕਿਉਂ ਮੈਂ ਸਮਝਦਾ ਮੈਂ ਹੀ ਲਿਖਿਆ ਗਾਣੇ, ਕਿਉਂਕਿ ਸਾਡਾ ਰਿਲੇਸ਼ਨ ਕੋਈ ਗੀਤਕਾਰ ਤੇ ਸਿੰਗਰ ਵਾਲਾ ਤਾਂ ਹੈ ਨਹੀਂ, ਸਾਡਾ ਪਰਿਵਾਰਕ ਰਿਲੇਸ਼ਨ ਆ, ਇੱਦਾਂ ਹੀ ਉਹ ਚੱਲਿਆ ਆ ਰਿਹਾ, ਸਾਡਾ ਕੋਈ ਐਗਰੀਮੈਂਟ ਨਹੀਂ ਹੈ। ਸਾਡੇ ਪਰਿਵਾਰਕ ਸਾਂਝ, ਮੇਰਾ ਵੱਡਾ ਭਰਾ ਤੇ ਜਿੰਨੇ ਉਹਨੇ ਗਾਣੇ ਲਿਖੇ ਪਰਮਾਤਮਾ ਵੱਲੋਂ ਅਤੁਲ ਸ਼ਰਮਾ ਜੀ ਨੇ ਮਿਊਜ਼ਿਕ ਦਿੱਤਾ ਤੇ ਉਹ ਸਫਲ ਹੋਏ ਨੇ ਅੱਜ ਤੱਕ। ਇਸ ਕਰਕੇ ਅਗਲੀ ਐਲਬਮ ਦੇ ਗਾਣੇ ਵੀ ਤਿਆਰ ਨੇ ਤੇ ਉਹ ਵੀ ਅਸੀਂ ਜਲਦੀ ਰਿਲੀਜ਼ ਕਰ ਦੇਵਾਂਗੇ ਜੀ। ਵੇ ਮੈਂ ਚਾਦਰ ਕੱਢਦੀ, ਵੇ ਮੈਂ ਚਾਦਰ ਕੱਢਦੀ ਬੈਠੀ ਦਰਵਾਜ਼ੇ ਪਾਵਾਂ ਮੋਰ, ਵੇ ਮੈਂ ਚਾਦਰ ਕੱਢਦੀ ਬੈਠੀ ਦਰਵਾਜ਼ੇ ਪਾਵਾਂ ਮੋਰ, ਫੁੱਲ ਕੱਢਾਂ ਤੇਰੇ ਨਾਮ ਦਾ ਰੱਖਾਂ ਪੜਦਾ ਤੱਕੇ ਨਾ ਕੋਈ ਹੋਰ, ਵੇ ਮੈਂ ਚਾਦਰ ਕੱਢਦੀ ਬੈਠੀ ਦਰਵਾਜ਼ੇ ਪਾਵਾਂ ਮੋਰ ਵੇ। ਚਾਰ ਯਾਰਾਂ ਦੀ ਕਿਤੇ ਅਜਮਾਲੀ ਨੀ ਮਿੱਤਰਾਂ ਦਾ ਨਾਂ ਚੱਲਦਾ, ਜਿੱਥੋਂ ਮਰਜੀ ਬੰਗਾ ਚੜਵਾ ਲਈ ਨੀ ਮਿੱਤਰਾਂ ਦਾ ਨਾਂ ਚੱਲਦਾ। ਉਹੀ ਚਿਹਰਾ ਉਹੀ ਅੱਖੀਆਂ ਪਰ ਤੱਕਣ ਵਾਲੀ ਦੀ ਅੱਖ ਬਦਲੀ, ਸੂਰਜ ਦੁਪਹਿਰੇ ਫਿੱਕਾ ਪਾਉਣ ਵਾਲੀਏ, ਦੱਸ ਕਿੱਥੋਂ ਲੈ ਕੇ ਆਈ ਰੂਪ ਮੰਗ ਕੇ। ਇੰਨੀ ਮੁਸ਼ੱਕਤ ਕਰਨੀ ਪੈਂਦੀ ਸੀ ਦੇਖਣ ਲਈ, ਰਾਤ ਨੂੰ ਪੜ੍ਹਾਈਆਂ ਛੱਡ ਕੇ ਚੋਰੀਆਂ ਕੰਧਾਂ ਟੱਪ ਕੇ ਖੇਤਾਂ 'ਚ ਜਾਣਾ, ਫਿਰ ਕਿਤੇ ਸਾਨੂੰ ਪਿਕਚਰ ਦੇਖਣ ਦਾ ਮੌਕਾ ਮਿਲਦਾ।
ਬਿਲਕੁਲ,
ਵੇ ਮੈਂ ਚਾਦਰ ਕੱਢਦੀ, ਵੇ ਮੈਂ ਚਾਦਰ ਕੱਢਦੀ ਬੈਠੀ ਦਰਵਾਜ਼ੇ ਪਾਵਾਂ ਮੋਹਰ, ਵੇ ਮੈਂ ਚਾਦਰ ਕੱਢਦੀ। ਅੱਜ ਕੱਲ੍ਹ ਦਾ ਮਾਡਰਨ ਸਟਾਈਲ ਦਾ ਚੱਲ ਰਿਹਾ, ਉਹ ਤੋਂ ਮੈਂ ਥੋੜ੍ਹਾ ਜਿਹਾ ਦੂਰ ਹਾਂ। ਯਾਰਾਂ ਦੀ ਕਿਤੇ ਅਜਮਾਲੀ ਨੀ ਮਿੱਤਰਾਂ ਦਾ ਨਾਂ ਚੱਲਦਾ, ਜਿੱਥੋਂ ਮਰਜੀ ਵੰਗਾਂ ਚੜਵਾ ਲਈ ਨੀ ਮਿੱਤਰਾਂ ਦਾ ਨਾਂ ਚੱਲਦਾ।
ਹੁਣ ਹੈ ਇੱਕ ਛੋਟਾ ਜਿਹਾ ਸਰਪ੍ਰਾਈਜ਼ ਤੁਹਾਡੇ ਲਈ ਵੀ ਤੇ ਬਾਕੀ ਸਾਰਿਆਂ ਦੇ ਲਈ, ਬਈ ਫੋਕ ਸਿੰਗਰ ਸਾਡੇ ਨਾਲ ਹੈ ਔਰ ਅਸੀਂ ਭੰਗੜਾ ਨਾ ਪਾਈਏ, ਢੋਲ ਨਾ ਵਜਾਈਏ, ਇੱਦਾਂ ਕਿੱਦਾਂ ਹੋ ਸਕਦਾ ਹੈ? ਇਸੇ ਲਈ ਅੱਜ ਢੋਲ ਤੇ ਅਸੀਂ ਵਜਾਉਣ ਵਾਲੇ ਹਾਂ ਬਹੁਤ ਜ਼ਬਰਦਸਤ, ਤੇ ਨਾਲ ਹੀ ਨਾਲ ਹਰਜੀਤ ਹਰਮਨ ਸਾਨੂੰ ਕੁਝ ਭੰਗੜਾ ਔਰ ਕੁਝ ਇੰਜੋਏ ਕਰਦੇ ਹਾਂ। ਬਿਲਕੁਲ ਜੀ, ਤੇ ਲੈ ਕੇ ਚੱਲਦੇ ਤੁਹਾਨੂੰ, ਆਓ ਸਾਡੇ ਨਾਲ। ਸੋ ਹਰਜੀਤ ਜੀ, ਅਸੀਂ ਪਹੁੰਚ ਗਏ ਪੰਜਾਬ ਯੂਨਿਵਰਸਿਟੀ ਤੇ ਯੂਥ ਫੈਸਟੀਵਲ ਦੀ ਤਿਆਰੀ ਹੋ ਰਹੀ ਹੈ। ਹੁਣ ਸਟੇਜ ਵੀ ਤੁਹਾਡਾ, ਯੂਥ ਵੀ ਤੁਹਾਡਾ ਤੇ ਨਾਲ ਨਾਲ ਢੋਲੀ ਵੀ ਤੁਹਾਡਾ। ਸੋ ਆਲ is yours.
ਬਿਲਕੁਲ ਜੀ, ਇਹਨਾਂ ਦੇ ਨਾਲ ਫਨ ਕਰਦੇ ਹਾਂ ਅੱਜ ਦਾ ਆਪਾਂ।
ਬਿਲਕੁਲ ਜੀ, ਸਟੇਜ ਤੁਹਾਡਾ।
ਓਏ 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 ਓਏ, ਕਿਤੇ ਅਜਮਾਲੀ ਨੀ ਮਿੱਤਰਾਂ ਦਾ ਨਾਂ ਚੱਲਦਾ, ਜਿੱਥੋਂ ਮਰਜੀ ਵੰਗਾਂ ਚੜਵਾ ਲਈ ਨੀ ਮਿੱਤਰਾਂ ਦਾ ਨਾਂ ਚੱਲਦਾ, ਜਿੱਥੋਂ ਮਰਜੀ ਵੰਗਾਂ ਚੜਵਾ ਲਈ ਨੀ ਮਿੱਤਰਾਂ ਦਾ ਨਾਂ ਚੱਲਦਾ। ਸਦਰ ਬਾਜ਼ਾਰ ਵਾਲੇ ਜਿੰਨੇ ਨੇ ਬਜਾਜ ਨੀ, ਜੱਟ ਦੀ ਆ ਉਹਨਾਂ ਨਾਲ ਪੈਸੇ ਵਾਲੀ ਸਾਂਝ ਨੀ, ਜਿੱਥੋਂ ਮਰਜੀ ਸੂਟ ਬਣ ਵਾਲੀ ਨੀ ਮਿੱਤਰਾਂ ਦਾ ਨਾਂ ਚੱਲਦਾ, ਜਿੱਥੋਂ ਮਰਜੀ ਵੰਗਾਂ ਚੜਵਾ ਲਈ ਨੀ ਮਿੱਤਰਾਂ ਦਾ ਨਾਂ ਚੱਲਦਾ, ਜਿੱਥੋਂ ਮਰਜੀ ਵੰਗਾਂ ਚੜਵਾ ਲਈ ਨਾਂ ਚੱਲਦਾ। ਹੋ ਰੱਤੀ ਡੋਰ ਤੇਰੀ ਢੋਲ ਮੇਰੇ ਲੂੰਗੀ ਓਏ, ਵੱਟ ਪਵਾਉਣੀ ਆ ਮੈਂ ਰੇਸ਼ਮ ਦੀਆਂ ਡੋਰਾਂ, ਵੱਟ ਪਵਾਉਣੀ ਆ ਮੈਂ ਰੇਸ਼ਮ ਦੀਆਂ ਡੋਰਾਂ। ਹੋ ਕੋਈ ਆਉਂਦਾ ਆਉਂਦਾ ਅੱਖੋਂ ਓਹਲੇ ਹੋ ਗਿਆ, ਕੋਈ ਆਉਂਦਾ ਆਉਂਦਾ ਅੱਖੋਂ ਓਹਲੇ ਹੋ ਗਿਆ, ਵੇ ਮੈਂ ਦੂਰ ਤੋਂ, ਵੇ ਮੈਂ ਦੂਰ ਤੋਂ, ਵੇ ਮੈਂ ਦੂਰ ਤੋਂ ਪਛਾਣ ਦੀਆਂ ਤੋਰਾਂ। ਹੇ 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 ਹੇ।
ਬਈ ਅੱਜ ਲੱਗਦਾ ਹੈ ਹਰਜੀਤ ਬਹੁਤ ਚਿਰਾਂ ਬਾਅਦ ਯੂਨੀਵਰਸਿਟੀ ਆਏ ਨੇ, ਸਟੇਜ ਤੇ ਚੜ੍ਹ ਕੇ ਤਾਂ ਹਰਜੀਤ ਆਈ ਗਏ, ਸਾਰੀ ਚੀਜ਼ਾਂ ਨੂੰ ਭੁੱਲ ਗਏ ਔਰ ਇਹਨਾਂ ਸਾਰਿਆਂ ਦੇ ਨਾਲ ਉਹਨਾਂ ਨੇ ਬਹੁਤ ਇੰਜੋਏ ਕੀਤਾ। ਬਿਲਕੁਲ
ਬਿਲਕੁਲ ਜੀ, ਪੰਜਾਬ ਯੂਨੀਵਰਸਿਟੀ ਦੇ ਅੱਜ ਫਸਟ ਯੂਥ ਫੈਸਟੀਵਲ ਦੀ ਜਿਹੜੀ ਰਿਹਰਸਲ ਹੋ ਰਹੀ ਹੈ ਤੇ ਬੜੀ ਖੁਸ਼ੀ, ਆਪਣੇ ਬਚਪਨ ਦੇ ਉਹ ਕਾਲਜ ਦੇ ਦਿਨ ਯਾਦ ਆ ਗਏ। ਪਰ ਮੈਂ ਭੰਗੜਾ ਤਾਂ ਨਹੀਂ ਪਾਇਆ, ਪਰ ਮੈਂ ਬਾਹਰ ਐਜ਼ ਏ ਸਿੰਗਰ ਇੱਕ ਵਾਰ ਗਾਈ ਆ। ਮੈਂ ਪੜ੍ਹਦਾ ਰਿਹਾ ਮੋਦੀ ਕਾਲਜ ਪਟਿਆਲੇ ਦੇ ਵਿੱਚ ਪੜ੍ਹਿਆ ਸੀ ਤੇ ਉਹ ਮੇਰੇ ਯਾਦ ਆ ਗਿਆ, ਮੈਂ ਪਰਫਾਰਮ ਕੀਤਾ ਸੀ, ਬਾਹਰ ਗਾਈ ਸੀ ਮੈਂ ਸਮਾਣੇ ਮੇਰਾ ਯੂਥ ਫੈਸਟੀਵਲ ਦੇ ਵਿੱਚ, ਤੇ ਬੜਾ ਚੰਗਾ ਲੱਗਦਾ ਜਦੋਂ ਇਹ ਇਹ ਆਪਣੇ ਕਾਲਜ ਵਾਲੇ ਦਿਨਾਂ ਦੇ ਵਿੱਚ ਪਰਤਦੇ ਆ ਤੇ ਮੁੰਡੇ ਮਿਲੇ ਤੇ ਬੜੀ ਖੁਸ਼ੀ ਹੋਈ ਅੱਜ ਮਨ ਨੂੰ।
ਹਾਂਜੀ, ਉਹ ਤਾਂ ਮੈਨੂੰ ਦਿਖ ਹੀ ਰਿਹਾ ਸੀ ਤੁਹਾਡੇ ਚਿਹਰੇ ਦੀ ਰੌਣਕ, ਤੁਹਾਡੀ ਸਮਾਈਲ, ਬਿਲਕੁਲ ਤੁਸੀਂ ਮਗਨ ਹੋ ਗਏ ਸੀਗੇ।
ਬਿਲਕੁਲ ਜੀ।
ਕੋਈ ਤੁਹਾਡਾ ਮੈਮੋਰੀ ਸਪੈਸ਼ਲੀ ਆਪਣੀ ਯੂਨੀਵਰਸਿਟੀ ਨਾਲ, ਪੰਜਾਬ ਯੂਨੀਵਰਸਿਟੀ ਦੇ ਨਾਲ?
ਪੰਜਾਬ ਯੂਨੀਵਰਸਿਟੀ ਦੇ ਵਿੱਚ ਮੈਂ ਇੱਕ ਸਾਲ ਕੀਤਾ ਸੀ ਸੀ ਰਾਹੀਂ ਆਪਣੀ ਜਿਹੜੀ ਗ੍ਰੈਜੂਏਸ਼ਨ ਹੈ ਪੂਰੀ ਕੀਤੀ। ਦੋ ਸਾਲ ਮੈਂ ਮੋਦੀ ਕਾਲਜ ਤੋਂ ਤੋਂ ਮੇਰੀ ਜਿਹੜੀ ਬੀਏ ਦੀ ਫਾਈਨਲੀ ਹੋਈ ਹੈ।
ਅੱਛਾ,
ਤੇ ਇੱਥੇ ਉਦੋਂ ਅੱਜ ਮੈਂ ਜਦੋਂ ਦੇਖਿਆ ਇਹ ਬੁੱਕ ਡਿਪੂ ਮੈਂ ਘੁੰਮਿਆ, ਬਹੁਤ ਚਿਰ ਬਾਅਦ ਮੈਂ ਮੇਰੇ ਖਿਆਲ ਦੇ ਵਿੱਚ ਇੱਕ ਦਿਨ ਪਰਫਾਰਮ ਕਰਨ ਜ਼ਰੂਰ ਆਇਆ ਇੱਥੇ, ਤੇ ਉਸ ਤੋਂ ਬਾਅਦ ਅੱਜ ਦੀ ਤਰ੍ਹਾਂ ਮੈਂ ਪਹਿਲੀ ਵਾਰ ਯੂਨੀਵਰਸਿਟੀ ਦੇ ਵਿੱਚ ਕਈ ਚਾਰ ਪੰਜ ਸਾਲਾਂ ਬਾਅਦ ਆਇਆ ਤੇ ਬਹੁਤ ਹੀ ਚੰਗਾ ਲੱਗਦਾ ਮਨ ਨੂੰ।
ਹੂੰ ਹੂੰ ਕੋਈ ਕੋਈ ਖਾਸ ਐਸਾ ਚੀਜ਼, because ਤੁਹਾਨੂੰ ਲੱਗਦਾ ਕਿ ਅੱਜ ਤੁਹਾਡੀ ਬੀਏ ਦੀ ਪੜ੍ਹਾਈ ਕੰਮ ਆ ਰਹੀ ਹੈ ਕਿ ਨਹੀਂ ਆ ਰਹੀ? Because ਤੁਸੀਂ ਗਾ ਤਾਂ ਗਾਣੇ ਰਹੇ ਹੋ, ਲੋਕੀ ਤੁਹਾਨੂੰ ਉਹੀ ਲੱਗਦੇ ਨੇ।
ਨਹੀਂ, ਹੁਣ ਬੀਏ ਦੀ ਪੜ੍ਹਾਈ ਕੰਮ ਨਹੀਂ ਆ ਰਹੀ ਬਿਲਕੁਲ ਨਹੀਂ, ਕਿਉਂਕਿ ਪੜ੍ਹਾਈ ਜ਼ਿੰਦਗੀ ਦਾ ਇੱਕ ਹਿੱਸਾ ਹੈ ਜ਼ਰੂਰ, ਐਜੂਕੇਸ਼ਨ ਤਾਂ ਬਹੁਤ ਜ਼ਰੂਰੀ ਆ, ਪਰ ਮੇਰਾ ਪ੍ਰੋਫੈਸ਼ਨ ਹੁਣ ਗਾਇਕੀ ਬਣ ਚੁੱਕਿਆ ਤੇ ਪੜ੍ਹਾਈ ਦੇ ਤੇ ਨੌਕਰੀ ਦੀ ਕੋਈ ਹੁਣ ਲੋੜ ਨਹੀਂ ਹੈ।
ਹਾਂ, ਬਿਲਕੁਲ ਨਹੀਂ ਲੱਗਦਾ ਤੁਹਾਡੇ ਵਾਰ ਤੇ। ਹੂੰ
ਪਰਮਾਤਮਾ ਨੇ ਵੈਸੇ ਹੀ ਸਿਰ ਤੇ ਹੱਥ ਰੱਖਿਆ ਤੇ ਸਾਰਾ ਕੁਝ ਘੁੰਮ ਲਿਆ, ਦੇਖ ਲਿਆ। ਤੇ ਯੂਨੀਵਰਸਿਟੀ ਦੀਆਂ ਯਾਦਾਂ ਤਾਂ ਸਿਰਫ ਇੰਨੀਆਂ ਕੁ ਨੇ, ਪੇਪਰਾਂ ਤੋਂ ਡਰ ਲੱਗਦਾ ਸੀ ਵੀ ਆਉਂਦਾ ਜਾਂ ਨਾ, ਉਹ ਜ਼ਰੂਰ ਯਾਦ ਨੇ, ਹੋਰ ਕੁਝ ਨਹੀਂ।
ਤੇ ਕੋਈ ਯੂਥ ਲਈ ਕੋਈ ਮੈਸੇਜ ਕਿ ਪੜ੍ਹਾਈ ਕਿੰਨੀ ਕੁ ਜ਼ਰੂਰੀ ਹੈ, ਇੱਕ ਗਾਇਕ ਹੋਵੇ ਜਾਂ ਕੋਈ ਵੀ ਆਰਟਿਸਟ ਹੋਵੇ, ਉਹਨਾਂ ਨੂੰ ਪੜ੍ਹਾਈ ਕਿੰਨੀ ਕੁ ਜ਼ਰੂਰੀ ਹੈ?
ਮੈਂ ਇੱਕ ਗੱਲ ਦੇਖੀ, ਅੱਜ ਦਾ ਯੂਥ ਹੈ ਜਿਹੜਾ ਇਹ ਦੋ ਤਰ੍ਹਾਂ 'ਚ ਡਿਵਾਈਡ ਹੋਇਆ। ਇੱਕ ਤਾਂ ਬਹੁਤ ਆਪਣੇ ਲਈ ਸਿੰਸੀਅਰ ਨੇ, ਜਿੰਮ ਜਾਂਦੇ ਆ ਤੇ ਆਪਣੀ ਸਿਹਤ ਦਾ ਖਿਆਲ ਰੱਖਦੇ ਨੇ।
ਹਾਂਜੀ। ਹੂੰ ਹੂੰ
ਇੱਕ ਸਿਰਫ ਸਾਡੇ ਗਾਣੇ ਦੇਖ ਕੇ ਜਹਾਜ਼ ਲੈਣ ਦੀ ਟਰਾਈ ਕਰਦੇ ਨੇ, ਕਿਉਂਕਿ ਗਾਣੇ 'ਚ ਤਾਂ ਦੋ ਮਿੰਟ ਦਾ ਜਹਾਜ਼ ਅਸੀਂ ਕਿਰਾਏ ਤੇ ਲੈ ਲਿਆ, ਕਿੱਦਾਂ ਵੀ ਲੈ ਲਿਆ, ਪਰ ਉਹਨੂੰ ਤੁਸੀਂ ਇੰਜੋਏ ਕਰੋ, ਉਹਨੂੰ ਫੋਲੋ ਨਾ ਕਰੋ, ਹਨਾ, ਕਿ ਇਹ ਕੀ ਸਾਰਾ ਕੁਝ ਹੁੰਦਾ ਗਾਣੇ ਦੇ ਵਿੱਚ ਅਸੀਂ ਕਰ ਲੈਂਦੇ ਹਾਂ ਦੇਖਣ ਲਈ ਚੰਗਾ, ਪਰ ਤੁਸੀਂ ਉਹ ਕਹਿੰਦੇ ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ, ਆਪਣੇ ਮਾਂ-ਬਾਪ ਦੀ ਦੇਖੋ ਆਮਦਨ ਤੇ ਕਿੱਥੋਂ ਤੁਹਾਡੀ ਮਿਹਨਤ ਹੀ ਤੁਹਾਨੂੰ ਅੱਗੇ ਲੈ ਕੇ ਜਾਂਦੀ ਹੈ, ਕਿੱਥੋਂ ਪ੍ਰਧਾਨ ਮੰਤਰੀ ਪਹੁੰਚ ਗਏ।
ਹੂੰ ਹੂੰ
ਤੇ ਲਾਲ ਬਹਾਦਰ ਸ਼ਾਸਤਰੀ ਜੀ ਕਹਿੰਦੇ ਟਿਊਬਾਂ ਦੀਆਂ ਲਾਈਟਾਂ 'ਚ ਪੜ੍ਹਦੇ ਰਹੇ ਤੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਬਣੇ। ਆਖਰ ਨੂੰ ਤੁਹਾਡੀ ਮਿਹਨਤ ਨੇ ਕੰਮ ਆਉਣਾ। ਬਾਲਾਂ ਨੂੰ ਸੇਕਾਉਣ ਵਾਲੀਏ, ਤੇਰੇ ਕੋਲੋਂ ਲੰਘਣ ਹਵਾਵਾਂ ਸੰਗ ਕੇ, ਸੂਰਜ ਦੁਪਹਿਰੇ ਫਿੱਕਾ ਪਾਉਣ ਵਾਲੀਏ, ਦੱਸ ਕਿੱਥੋਂ ਲੈ ਕੇ ਆਈ ਰੂਪ ਮੰਗ ਕੇ, ਨੀ ਤੂੰ ਰੂਪ ਮੰਗ ਕੇ। ਤਿੰਨ ਚਾਰ ਪੰਜ ਓਏ।
ਚੱਲ
ਸੋ ਅੱਜ ਸੀਗੇ ਮੇਰੇ ਨਾਲ ਹਰਜੀਤ ਹਰਮਨ। ਅਗਲੀ ਵਾਰ ਫੇਰ ਤੁਹਾਨੂੰ ਮਿਲਵਾਵਾਂਗੇ ਹੋਰ ਪੰਜਾਬੀ ਸਿਤਾਰਿਆਂ ਦੇ ਨਾਲ, ਹੋਰ ਪੰਜਾਬੀ ਸੱਭਿਆਚਾਰ ਦੇ ਨਾਲ, ਹੋਰ ਪੰਜਾਬੀ ਗਾਇਕਾਂ ਦੇ ਨਾਲ ਜੋ ਤੁਹਾਡਾ ਕਰਦੇ ਨੇ ਮਨੋਰੰਜਨ।
ਇੱਥੇ ਪੰਗਾ ਪੈਂਦਾ ਘੁਮਾਉਣ 'ਚ ਮੇਰਾ। ਆ ਇੱਕ ਦੋ ਤਿੰਨ ਚਾਰ, ਚੱਲ ਜੂ ਹੈ।
ਅੱਜ ਦੇ ਲਈ ਮੈਨੂੰ ਦਿਓ ਇਜਾਜ਼ਤ। ਦੇਸ਼ ਅਤੇ ਦੁਨੀਆ ਦੀ ਤਮਾਮ ਖਬਰਾਂ ਲਈ ਤੁਸੀਂ ਵੇਖਦੇ ਰਹੋ A B P ਸਾਂਝਾ।
ਯਾਰ ਯਾਰਾਂ ਦੀ ਕਿਤੇ ਅਜਮਾਲੀ ਨੀ, ਮਿੱਤਰਾਂ ਦਾ ਨਾਂ ਚੱਲਦਾ, ਜਿੱਥੋਂ ਮਰਜੀ ਵੰਗਾਂ ਚੜਵਾ ਲਈ ਨੀ, ਮਿੱਤਰਾਂ ਦਾ ਨਾਂ ਚੱਲਦਾ। ਉਹੀ ਚਿਹਰਾ ਉਹੀ ਅੱਖੀਆਂ, ਪਰ ਤੱਕਣ ਵਾਲੀ ਦੀ ਅੱਖ ਬਦਲੀ। ਸੂਰਜ ਦੁਪਹਿਰੇ ਫਿੱਕਾ ਪਾਉਣ ਵਾਲੀਏ, ਦੱਸ ਕਿੱਥੋਂ ਲੈ ਕੇ ਆਈ ਰੂਪ ਮੰਗ ਕੇ। ਇੰਨੀ ਮੁਸ਼ੱਕਤ ਕਰਨੀ ਪੈਂਦੀ ਸੀ ਦੇਖਣ ਲਈ, ਰਾਤ ਨੂੰ ਪੜ੍ਹਾਈਆਂ ਛੱਡ ਕੇ ਚੋਰੀਆਂ ਕੰਧਾਂ ਟੱਪ ਕੇ ਖੇਤਾਂ 'ਚ ਜਾਣਾ, ਫਿਰ ਕਿਤੇ ਸਾਨੂੰ ਪਿਕਚਰ ਦੇਖਣ ਦਾ ਮੌਕਾ ਮਿਲਦਾ।
ਬਿਲਕੁਲ।
ਵੇ ਮੈਂ ਚਾਦਰ ਕੱਢਦੀ, ਵੇ ਮੈਂ ਚਾਦਰ ਕੱਢਦੀ, ਬੈਠੀ ਦਰਵਾਜ਼ੇ ਪਾਵਾਂ ਮੋਹਰ, ਵੇ ਮੈਂ ਚਾਦਰ ਕੱਢਦੀ। ਅੱਜ ਕੱਲ੍ਹ ਦਾ ਮਾਡਰਨ ਸਟਾਈਲ ਦਾ ਚੱਲ ਰਿਹਾ, ਉਹ ਤੋਂ ਮੈਂ ਥੋੜ੍ਹਾ ਜਿਹਾ ਦੂਰ ਹਾਂ। ਚਾਰ ਯਾਰਾਂ ਦੀ ਕਿਤੇ ਅਜਮਾਲੀ ਨੀ, ਮਿੱਤਰਾਂ ਦਾ ਨਾਂ ਚੱਲਦਾ, ਜਿੱਥੋਂ ਮਰਜੀ ਵੰਗਾਂ ਚੜਵਾ ਲਈ ਨੀ, ਮਿੱਤਰਾਂ ਦਾ ਨਾਂ ਚੱਲਦਾ।